ਦੋਸਤੋ, ਤੁਸੀਂ ਦੇਖ ਰਹੇ ਹੋ E T V Bharat. ਇਸ ਵੇਲੇ ਮੌਜੂਦ ਹਾਂ ਅਸੀਂ ਰੁਕਣੇ ਵਾਲਾ ਪਿੰਡ, ਭੂਤੀ ਵਾਲਾ ਪਿੰਡ ਦੇ ਵਿੱਚ, ਜਿੱਥੇ ਕਿ ਅੱਜ ਹੜ੍ਹ ਜਿਹੜੇ ਆ ਚੁੱਕੇ ਨੇ ਪੰਜਾਬ ਦੇ ਵਿੱਚ। ਹੜ੍ਹਾਂ ਦੇ ਕਾਰਨ ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਬਣ ਚੁੱਕੀ ਹੈ, ਕਿਉਂਕਿ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ। ਉੱਪਰ ਦੇਖ ਰਹੇ ਹਾਂ ਕਿ ਬਰਸਾਤਾਂ ਜਿਹੜੀਆਂ, ਬੱਦਲ ਹੈ, ਬੱਦਲ ਹਟਣ ਦਾ ਨਾਮ ਨਹੀਂ ਲੈ ਰਿਹਾ। ਕਿਤੇ ਧੁੱਪ ਮਾੜੀ ਜਿਹੀ ਨਿਕਲਦੀ ਹੈ ਤੇ ਉਸ ਤੋਂ ਬਾਅਦ ਫਿਰ ਤੇਜ਼ ਜਿਹੜੀ ਕਿ ਬਾਰਿਸ਼ ਹੋਣ ਲੱਗ ਪੈਂਦੀ ਹੈ। ਇਸ ਵੇਲੇ ਜਿਸ ਜਗ੍ਹਾ ਤੇ ਖੜੇ ਆ, ਇਹ ਦਰਿਆ ਦਾ ਇਲਾਕਾ, ਜਿਹੜਾ ਦਰਿਆ ਦੇ ਵਿੱਚ ਮਕਾਨ ਸੀਗੇ, ਇੱਥੋਂ ਮਕਾਨ ਆ ਨਹੀਂ ਹੈ, ਦੇਖ ਸਕਦੇ ਆ ਕਿ ਡਿੱਗ ਚੁੱਕੀ ਸੀਗੀ। ਉਸ ਤੋਂ ਬਾਅਦ ਜਿਹੜੀ ਹੈ ਇਹ ਪਾਣੀ ਦਾ ਬਹਾਵ ਹੈ ਜਿਹੜਾ ਭਾਖੜਾ ਨੰਗਲ ਤੋਂ ਜਿਹੜਾ ਚਾਰ ਡੈਮ ਫਾਟਕ ਜਿਹੜੇ ਹੋਰ ਖੋਲ ਦਿੱਤੇ ਗਏ ਨੇ, ਉਹਦੇ ਕਰਕੇ ਪਾਣੀ ਦਾ ਜਿਹੜਾ ਬਹਾਵ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਤੇਜ਼ ਹੈ। ਇਸ ਵੇਲੇ ਇੱਥੇ ਜਿਹੜਾ ਕਿ ਜੇਸੀਬੀ ਤੇ ਹੋਰ ਮਸ਼ੀਨਾਂ ਦੇ ਨਾਲ ਮਿੱਟੀ ਪਾਉਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ ਸੀ, ਮਿੱਟੀ ਲਿਆਉਣ ਦੀ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ, ਥੈਲੇ ਲਿਆਉਣ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਲੋਕ ਰਾਸ਼ਨ ਨਾ ਲਿਆਉਣ, ਪਰ ਮਿੱਟੀ ਦੇ ਰੇਤਾ ਆ ਜਿਹੜਾ ਇਹ ਥੈਲੇ ਨੇ ਤੇ ਉਹ ਤੇ ਤਾਰ ਇਹ ਜ਼ਰੂਰ ਲਿਆਂਦੀ ਜਾਵੇ। ਇੱਥੇ ਲਿਆ ਕੇ ਇਹ ਇਹ ਜਿਹੜੀਆਂ ਮਸ਼ੀਨਾਂ ਅੱਜ ਕੰਮ ਕਰ ਰਹੀਆਂ ਨੇ, ਵੱਡੇ ਵੱਡੇ ਥੈਲਿਆਂ ਦੇ ਨਾਲ ਜਿਹੜੀਆਂ ਇਹ ਇਸ ਪਾਣੀ ਨੂੰ ਜਿਹੜਾ ਕਿ ਢਾਹ ਲਾਉਣ ਤੋਂ ਬਚਾਉਣ ਵਾਸਤੇ ਕੰਮ ਕੀਤਾ ਜਾ ਰਿਹਾ। ਇੱਥੇ ਨੌਜਵਾਨ ਮੌਜੂਦ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ, ਕਿਵੇਂ ਕੰਮ ਚੱਲ ਰਿਹਾ ਜੀ?
ਬਸ ਸਰ, ਕੰਮ ਸੰਗਤਾਂ ਦੇ ਸਹਿਯੋਗ ਨਾਲ ਪੂਰਾ ਵਧੀਆ ਚੱਲ ਰਿਹਾ ਜੀ। ਸੰਗਤਾਂ ਨੂੰ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਮਿੱਟੀ ਦੀਆਂ ਟਰਾਲੀਆਂ ਤੇ ਥੈਲਿਆਂ ਦੀ ਇੱਥੇ ਤੁਰੰਤ ਜ਼ਰੂਰਤ ਹੈ ਕਿ ਉਹ ਸੰਗਤਾਂ ਲੈ ਕੇ ਇੱਥੇ ਪਹੁੰਚਣ, ਤਾਂ ਕਿ ਜਿਹੜਾ ਪਾਣੀ ਦਾ ਵਹਾਅ ਹੈ ਹਰ ਰੋਜ਼ ਡੇਢ ਫੁੱਟ ਤੋਂ ਲੈ ਕੇ ਤਕਰੀਬਨ ਤਿੰਨ ਫੁੱਟ ਤੱਕ ਕੱਲ੍ਹ ਨਾਲੋਂ ਵੱਧ ਗਿਆ ਹੈ। ਤੇ ਜੇਕਰ ਇਹ ਰਾਤ ਬਰਾਤੇ ਜਾਂ ਕੋਈ ਅੱਗੇ ਨੂੰ ਵਾਧਾ ਹੈ ਤਾਂ ਘੱਟੋ ਘੱਟ ਪੰਦਰਾਂ ਵੀਹ ਪਿੰਡਾਂ ਦਾ ਨੁਕਸਾਨ ਹੋ ਸਕਦਾ ਹੈ। ਇਸ ਲਈ ਸਾਨੂੰ ਰਾਤ ਨੂੰ ਵੀ ਇਸ ਪਾਣੀ ਦੀ ਗੌਰ ਰੱਖਣ ਦੀ ਜ਼ਰੂਰਤ ਹੈ। ਸੰਗਤਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਰਾਤ ਨੂੰ ਇਸ ਬੰਨ੍ਹ ਉੱਪਰ ਵੱਧ ਤੋਂ ਵੱਧ ਪਹਿਰਾ ਦੇਣ, ਵੱਧ ਤੋਂ ਵੱਧ ਮਿੱਟੀ ਤੇ ਥੈਲੇ ਆ ਜਿਹੜੇ ਇੱਥੇ।
ਇੱਧਰ ਹੋ ਜਾਓ, ਇੱਧਰ ਹੋ ਜਾਓ, ਸਾਈਡ ਤੇ ਹੋ ਜਾਓ, ਉਹ ਸਾਈਡ ਤੇ ਹੋ ਜਾਓ। ਲੈ ਕੇ ਆਉਂਦੇ ਪਏ ਆ। ਦੇਖੋ ਇਹ ਕਿਵੇਂ ਮਸ਼ੀਨ ਜਿਹੜਾ ਲੈ ਕੇ ਮਸ਼ੀਨ ਰਾਹੀਂ ਜਿਹੜਾ ਇਹ ਤੋੜਾ ਜਿਹੜਾ ਭਰਿਆ ਗਿਆ। ਇਹ ਤੋੜੇ ਏਡੇ ਏਡੇ ਵੱਡੇ ਬਣਾਏ ਗਏ ਨੇ, ਬਾਜ਼ਾਰੋਂ ਮੁੱਲ ਮਿਲਦੇ ਨੇ ਤੇ ਇੱਥੇ ਲਿਆ ਕੇ ਸੇਵਾ ਕੀਤੀ ਜਾ ਸਕਦੀ ਹੈ। ਪੈਸੇ ਦੀ ਲੋੜ ਨਹੀਂ ਹੈ, ਤੁਸੀਂ ਆਪਦੇ ਮਰਜ਼ੀ ਨਾਲ ਆਪਦੀਆਂ ਟਰਾਲੀਆਂ ਭਰ ਕੇ ਲੈ ਕੇ ਆ ਸਕਦੇ ਹੋ, ਇੱਥੇ ਤੋੜੇ ਭਰ ਕੇ ਲੈ ਕੇ ਆ ਸਕਦੇ ਹੋ। ਜਿਹੜਾ ਕਿ ਨਾ ਇੱਥੇ ਕੋਈ ਰਾਜਨੀਤੀ ਕਰਨ ਦੀ ਲੋੜ ਹੈਗੀ ਆ, ਕਿਉਂਕਿ ਜਿਹੜਾ ਰਾਜਨੀਤੀ ਦਾ ਸਮਾਂ ਹੈ ਉਹ ਰਾਜਨੀਤੀ ਦੇ ਵਿੱਚ ਕੱਢੋ, ਲੇਕਿਨ ਇੱਥੇ ਇੱਕ ਦੂਜੇ ਦੀ ਮੋਢੇ ਨਾਲ ਮੋਢਾ ਲਾ ਕੇ ਬਾਂਹ ਫੜਨ ਵਾਲੀ ਗੱਲ ਹੈ। ਤੇ ਆਹ ਜਿਹੜੇ ਹੁਣ ਵੱਡੇ ਵੱਡੇ ਥੈਲੇ ਆ, ਇਹਨਾਂ ਨੂੰ ਜਦੋਂ ਇੱਥੋਂ ਸੀ ਕੇ ਤੇ ਵਿੱਚ ਸੁੱਟਿਆ ਜਾਂਦਾ, ਇਹਦੇ ਨਾਲ ਪਾਣੀ ਨੂੰ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਜਿਹੜੇ ਲੋਕ ਆ ਆਦਮ ਮੁਹਾਰੇ ਹੋ ਕੇ ਜਿਹੜਾ ਕਿ ਕੰਮ ਕਰ ਰਹੇ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ ਸਰ?
ਕੰਮ ਵੇਖ ਲਓ ਬਹੁਤ ਜ਼ੋਰੀ ਪੱਧਰ ਤੇ ਚੱਲ ਰਿਹਾ ਵਾ ਵੀ ਜਿੰਨਾ ਵੀ
ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ ਕੇਂਦਰ ਸਰਕਾਰ ਵੱਲੋਂ ਇੱਕ ਧੱਬਾ ਲਾਇਆ ਗਿਆ ਸੀਗਾ ਕਿ ਨਸ਼ੇੜੀ ਨੇ, ਉਹ ਇੱਥੇ ਦੇਖਣ 'ਚ ਕੋਈ ਨਜ਼ਰ ਨਹੀਂ ਆ ਰਿਹਾ ਸਾਨੂੰ, ਸਾਰੇ ਨੌਜਵਾਨ ਕੰਮ ਕਰਦੇ ਨਜ਼ਰ ਆ ਰਹੇ ਨੇ।
ਤੇ ਪੰਜਾਬ ਨੂੰ ਤਾਂ ਵੈਸੇ ਹੀ ਸਰ ਪੰਜ- ਪੰਜਾਬ ਦੇ ਸਰਕਾਰ ਨੂੰ ਨੌਜਵਾਨ ਚੰਗੇ ਨਹੀਂ ਲੱਗਦੇਗੇ। ਕਿਤੇ ਵੀ ਵੇਖੋ ਜਿੱਥੇ ਪੰਜਾਬੀ ਕੰਮ ਕਰ ਰਹੇ, ਹੋਰ ਕਿਤੇ ਹੁਣ ਇੱਥੇ ਆਫਤ ਆਈ ਏ, ਕੋਈ ਪਾਸੋਂ ਆਇਆ ਜਾਂ ਕੋਈ ਯੂਪੀਓਂ ਜਾਂ ਕੋਈ ਬਿਹਾਰ ਚ ਮਦਦ, ਜੇ ਯੂਪੀ ਬਿਹਾਰ ਹੋਰ ਕਿਤੇ ਪਾਣੀ ਆਉਂਦਾ ਵਾ, ਪੰਜਾਬ ਸਾਰਿਆਂ ਤੋਂ ਪਹਿਲੋਂ ਉੱਥੇ ਹੁੰਦਾ ਵਾ।
ਤੇ ਪੰਜਾਬ ਸਾਰਿਆਂ ਤੋਂ ਪਹਿਲਾਂ।
ਇੱਥੇ ਕੋਈ ਆਇਆ ਵਾ? ਕੋਈ ਵੀ ਨਹੀਂ ਆਇਆਗਾ।
ਦੇਖੋ ਕਿੱਡੀ ਵੱਡੀ ਗੱਲ ਹੈ ਕਿ ਪੰਜਾਬ ਦੀ ਜਦੋਂ ਕਿਤੇ ਪੰਜਾਬ ਦੀ ਪੂ- ਪੂਰੇ ਦੇਸ਼ ਵਿੱਚ ਨਹੀਂ ਬਲਕਿ ਪੂਰੇ ਵਰਲਡ ਵਿੱਚ ਜੇ ਕਿਤੇ ਕੋਈ ਮੁਸੀਬਤ ਆਉਂਦੀ ਆ ਤੇ ਸਿੱਖ ਕੌਮ, ਪੰਜਾਬੀ ਜਿਹੜਾ ਬਾਂਹ ਖੜੀ ਕਰਕੇ ਉੱਥੇ ਜਾ ਕੇ ਸੇਵਾ ਕਰਨ ਦੇ ਵਿੱਚ ਕਾਮਯਾਬ ਹੁੰਦਾ ਤੇ ਸਭ ਤੋਂ ਵੱਧ ਸੇਵਾ ਕਰਦਾ ਨੇ। ਪਰ ਅੱਜ ਪੰਜਾਬ ਨੂੰ ਲੋੜ ਆ ਇਹਨਾਂ ਅਹ, ਲੋਕਾਂ ਦੀ ਕਿ ਇਹ ਸੇਵਾ ਕੀਤੀ ਜਾਵੇ। ਪਰ ਇੱਥੇ ਹਜੇ ਕੇਂਦਰ ਸਰਕਾਰ ਵੱਲੋਂ ਅਹ, ਕੀ ਸਮਝਦੇ ਹੋ, ਕੇਂਦਰ ਸਰਕਾਰ ਵੱਲੋਂ ਹਜੇ ਤੱਕ ਕੋਈ ਬਿਆਨ ਨਹੀਂ ਦਿੱਤਾ ਗਿਆ ਕਿ ਪੰਜਾਬ ਦੀ ਬਾਂਹ ਫੜੀ ਜਾਵੇ?
ਕੇਂਦਰ ਸਰਕਾਰ ਜਿਹੜੀ ਅੱਗੇ ਵੀ ਪੰਜਾਬ ਨਾਲ ਲੱਗਦੀ ਆ, ਗਾਂਹ ਵੀ ਕਿਤੇ ਵੀ ਉਹਨਾਂ ਨੇ ਪੰਜਾਬੀਆਂ ਵਾਸਤੇ ਕੋਈ ਚੰਗਾ ਕੰਮ ਨਹੀਂ ਕਰਨਾ। ਕਿ ਜਿਹੜਾ ਇਹ ਕੰਮ ਆ, ਇਹ ਜੇ ਕੇਂਦਰ ਸਰਕਾਰ ਚਾਹਵੇ, ਸਰਕਾਰਾਂ ਅੱਗੇ ਘੰਟਿਆਂ ਦਾ ਕੰਮ ਆ। ਜਿਹੜੀ ਸਾਡੀ ਪਬਲਿਕ ਅੱਜ ਦਸ ਦਿਨ ਹੋ ਗਏ, ਅੱਠ ਦਿਨ ਹੋ ਗਏ ਇੱਥੇ ਲੱਗੀ ਨੂੰ, ਤੇ ਜੇ ਸਰਕਾਰ ਚਾਹਵੇ ਇੱਥੇ ਪੱਥਰ ਦੀਆਂ ਗੱਡੀਆਂ ਆਉਣ, ਉਹਨਾਂ ਕੋਲ ਏਡੀਆਂ ਏਡੀਆਂ ਮਸ਼ੀਨਾਂ, ਜੇ ਕਿਸੇ ਦੀ ਜ਼ਮੀਨ ਮੱਲਣੀ ਹੁੰਦੀ ਆ, ਅੱਜ ਕਿਤੇ ਰੋਡ ਕੱਢਣੇ ਆ, ਆਪਾਂ ਪਿੱਛੇ ਵੇਖਿਆ ਸਾਰੇ ਪੰਜਾਬ ਦੀ ਪੁਲਿਸ ਨੇ ਰੋਡਾਂ ਤੇ ਲਾਤੀ ਕਿ ਆ ਜ਼ਮੀਨ ਮੱਲਣੀ ਆ, ਉੱਥੇ ਮਸ਼ੀਨਾਂ ਵੀ ਚਲੀਆਂ ਗਈਆਂ, ਉੱਥੇ ਫੌਜ ਵੀ ਆ ਗਈ, ਧੱਕਾਸ਼ਾਹੀ ਵੀ ਕੀਤਾ, ਕੁੱਟ ਕਟਈਆ ਵੀ ਕੀਤਾ। ਕੀ ਗੱਲ ਇੱਥੇ ਪੰਜਾਬ ਨੂੰ ਦਿਸਦਾ ਨਹੀਂਗਾ ਸਰਕਾਰ ਨੂੰ ਕਿ ਪੰਜਾਬੀਆਂ ਨੂੰ ਮੁਸੀਬਤ ਪਈ ਆ, ਉੱਥੇ ਖੜੀਏ? ਪਰ ਜਿਹੜੇ ਸਾਡੀਆਂ ਸੈਂਟਰ ਸਰਕਾਰਾਂ ਹੈ, ਉਹਨਾਂ ਜੇ ਕੰਮ ਕਰਨ ਤੇ ਆਉਣ ਤੇ ਇਹ ਸਕਿੰਟਾਂ ਦਾ ਕੰਮ ਹੈ, ਪਰ ਉਹ ਪੰਜਾਬ ਨਾਲ ਸਦਾ ਹੀ ਪੱਖਪਾਤ ਕਰਦੀਆਂ ਆਈਆਂ ਤੇ ਸਦਾ ਹੀ ਉਹਨਾਂ ਨੇ ਕਿਸੇ ਨੇ ਪੰਜਾਬ ਦੀ ਬਾਂਹ ਨਹੀਂ ਫੜੀ, ਤੇ ਅੱਗੇ ਵੀ ਸਾਨੂੰ ਝਾਕ ਨਹੀਂ ਕਿ ਸੈਂਟਰ ਸਰਕਾਰ ਪੰਜਾਬ ਦੀ ਬਾਂਹ ਫੜੂਗੀ।
ਕਿ ਮਿਲਟਰੀ ਮਿਲਟਰੀ ਨੂੰ ਕੋਈ ਪ੍ਰਸ਼ਾਸਨ ਵੱਲੋਂ ਸੱਦਾ ਦਿੱਤਾ ਗਿਆ ਕੋਈ ਕਿ ਮਿਲਟਰੀ ਇੱਥੇ ਆਵੇ ਤੇ ਜਾਂ ਕੰਮ ਕਰੇ?
ਵੀਰ ਜੀ, ਇੱਥੇ ਪ੍ਰਸ਼ਾਸਨ ਨੇ ਨਹੀਂ ਆਇਆ, ਮਿਲਟਰੀ ਦਾ ਦੂਰ ਦੀ ਗੱਲ ਹੈ। ਪ੍ਰਸ਼ਾਸਨ ਹੈ ਕਿ ਡੀਸੀ ਇੱਥੇ ਆਪਣੇ ਡੀਸੀ ਸਾਹਿਬ ਨੇ, ਉਹਨਾਂ ਨੂੰ ਪਤਾ ਨਹੀਂ ਕਿ ਉੱਥੇ ਢਾਹ ਲੱਗੀ ਆ ਕਿ ਅਸੀਂ ਇਹ ਕੁਝ ਨਹੀਂ, ਉੱਥੇ ਆਰਮੀ ਲਾ ਦਈਏ ਜਿਹੜੀਆਂ ਟਰਾਲੀਆਂ ਮਿੱਟੀ ਦੀਆਂ ਆਉਂਦੀਆਂ। ਸਾਡੀ ਪਬਲਿਕ ਦੇ ਅੱਗੇ ਲੋਕ ਗਲ ਪੈਂਦੇ ਨੇ, ਸੰਗਤ ਆ, ਉਹ ਨੌਜਵਾਨ ਉਹ ਨਹੀਂ ਆਖੇ ਲੱਗਦੇ। ਉੱਥੇ ਫੌਜ ਲਾ ਦੇ ਨੇ, ਇੱਕ ਰਸਤੇ ਟਰਾਲੀਆਂ ਤੁਰੀਆਂ ਉਹ ਦੂਜੇ ਰਸਤੇ ਤੁਰੀਆਂ ਜਾਣ। ਕਿ ਇੰਨਾ ਵੀ ਕੰਮ ਨਹੀਂ ਕਰ ਸਕਦੇ? ਉਹਨਾਂ ਨੇ ਆਣ ਕੇ ਇੱਥੇ ਮੋਰਚਾ ਦਾ ਕੀ ਸਾਂਭਣਾ ਕਿ ਇਹ ਇੱਥੇ ਪੱਥਰ
ਸਰਕਾਰ ਕੋਲੇ ਤਾਂ ਇੱਕ ਤਾਰ ਦੇਣ ਜੋਗੇ ਪੈਸੇ ਨਹੀਂ, ਬਾਕੀ ਦਾ ਗੱਟੇ ਜਾਂ ਦੂਜਾ ਤੀਜਾ ਖਰਚਾ ਕਿੱਥੋਂ ਦੇਣਾ? ਇਹ ਕਿਹੜੀ ਤਾਰ ਹੈਗੀ ਨਾ, ਉਹ ਵੀ ਅਸੀਂ ਮਿੰਨਤਾਂ ਕਰ ਕਰਕੇ ਲਈ ਕੁੱਲ ਮਿਲਾ ਕੇ। ਇੱਕ ਜਿਹੜੀ ਤਾਰ ਨੋਰਮਲ ਚੀਜ਼ ਹੁੰਦੀ ਸਰਕਾਰ ਵਾਸਤੇ, ਤੇ ਉਹ ਵੀ ਨਹੀਂ ਸਾਨੂੰ ਮਿਲੀ, ਬੜੀਆਂ ਤਰਲੇ ਕਰ ਕਰਕੇ। ਜੇ ਰਾਤ ਆ ਨਾ ਹੁੰਦੇ ਸਾਡੇ ਕੋਲ ਥੈਲੇ, ਰਾਤ ਸਾਡਾ ਬੰਨ ਟੁੱਟ ਗਿਆ ਸੀ। ਰਾਤ ਦਸ ਵਜੇ ਤਾਰ ਆਈ ਕਿਤੇ।
ਮੌਕੇ ਦੇ ਵਿਧਾਇਕ ਜਾਂ ਸਾਬਕਾ ਵਿਧਾਇਕ ਜਾਂ ਹੋਰ ਕਿਸੇ ਪਾਰਟੀਆਂ ਵੱਲੋਂ ਕਿਵੇਂ ਕੰਮ ਕੀਤਾ ਜਾ ਰਿਹਾ?
ਕਮਰੇ ਆਏ ਨੇ।
ਕੰਮ ਜਿਹੜਾ ਇੱਥੇ ਨੋਜ ਹੈਗੀ ਸੀ, ਪਹਿਲੋਂ ਸਰਕਾਰ ਨੂੰ ਕਿਹਾ, ਮੌਕੇ ਦੀ ਸਰਕਾਰ ਨੂੰ ਵੀ ਇਹ ਨੋਜ ਲਾ ਦਿਓ ਪੱਥਰਾਂ ਦੀ, ਕੋਈ ਐਡੀ ਦਸ ਪੰਦਰਾਂ ਲੱਖ ਦੀ ਗੇਮ ਹੈਗੀ ਸੀ। ਹੁਣ ਵੇਖੋ ਕਿੰਨਾ ਨੁਕਸਾਨ ਹੋ ਗਿਆ। ਜੇ ਆਹ ਰੁੜ ਜਾਂਦਾ ਬੰਨ, ਤਿੰਨ ਚਾਰ ਪੰਜ ਪਿੰਡ ਬਰਬਾਦ ਹੀ ਹੋ ਜਾਣੇ ਨੇ, ਕਿਉਂਕਿ ਦਰਿਆ ਦਾ ਸਾਰਾ ਮੁਹਾੜ ਹੀ ਇਹਨੂੰ ਹੋ ਜਾਣਾ ਵਾ। ਇੱਕ ਆਉਂਦਾ ਨਾ flood, ਮਖੂ ਤੱਕ ਪਹੁੰਚੇਗਾ ਪਹੁੰਚੇਗਾ।
ਮਖੂ ਤੱਕ ਪਹੁੰਚ ਜਾਏਗਾ ਪਾਣੀ ਦਾ ਫਿਰ?
ਮਖੂ ਵਾਲਿਆਂ ਨੇ ਸਮਾਨ ਵੀ ਕੋਠੇ ਤੇ ਚੜਾ ਰੱਖਿਆ। ਅਜੇ ਤਾਂ ਅਸੀਂ ਇੱਧਰ ਰੁੱਝੇ ਨਾ, ਅਸੀਂ ਤਾਂ ਅਜੇ ਹੱਕ ਦਾ ਚੜਾਇਆ ਜਾਂ ਕਈ ਲੈ ਗਏ ਨੇ, ਤੇ ਮਖੂ ਵਾਲਿਆਂ ਚੜਾ ਰੱਖਿਆ ਵੀ ਆਹ ਪਾਣੀ ਮਖੂ ਤੱਕ ਜਾ ਸਕਦਾ ਵਾ।
ਇੱਥੇ ਪਟਵਾਰੀ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੀਰ, ਹਾਂਜੀ।
ਇਹ ਜਗ੍ਹਾ ਤੇ ਅਸੀਂ ਬਿਨਾਂ ਕਿਸੇ ਸਵਾਰਥ ਤੋਂ ਸੇਵਾ ਕਰਦੇ ਪਏ ਆ। ਇੱਕ ਪਿਛਲੇ ਦਿਨੀ ਇੱਕ ਵੀਡੀਓ ਬੜੀ ਵਾਇਰਲ ਹੋਈ ਹੈ, ਸਾਡਾ ਪੱਤਰਕਾਰ ਵੀਰ ਸੀ ਜਗਦੀਪ ਸਿੰਘ ਥਲੀ, ਜਿਨੇ ਸਾਡੀ ਇੱਕ ਕ੍ਰਿਸਚਨ ਤੇ ਸਾਡੀ ਇੱਕ ਸਿੱਖ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ।
ਅੱਛਾ।
ਅੱਜ ਅਸੀਂ ਕ੍ਰਿਸਚਨ ਭਾਈਚਾਰਾ ਬਿਨਾਂ ਕੈਮਰੇ ਤੋਂ, ਬਿਨਾਂ ਕਿਸੇ ਸਵਾਰਥ ਤੋਂ, ਸਾਡੇ ਕ੍ਰਿਸਚਨ ਭਾਈਚਾਰੇ ਦੀਆਂ ਜੇਸੀਬੀ ਚੱਲ ਰਹੀਆਂ ਜੀ, ਸਾਡਾ ਕ੍ਰਿਸਚਨ ਭਾਈਚਾਰਾ ਨਾਲ ਸੇਵਾ ਕਰ ਰਿਹਾ। ਸਾਡੀ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਇਸ ਜਿਹੜੀ ਸਾਡੀ ਭਾਈਚਾਰਕ ਸਾਂਝ ਹੈ ਨਾ, ਇਹਨੂੰ ਖਤਮ ਨਾ ਕੀਤਾ ਜਾਵੇ। ਪਿੰਡਾਂ ਦੇ ਵਿੱਚ ਸਾਡਾ ਬਹੁਤ ਇਹ ਪ੍ਰੇਮ ਹੈ, ਸਾਡਾ ਪਿਆਰ ਇੱਕ ਦੂਸਰੇ ਨਾਲ, ਸਾਡੇ ਬਜ਼ੁਰਗਾਂ ਦਾ ਪਿਆਰ ਹੈ। ਸੋ ਅੱਜ ਦੇ ਜਿਹੜੇ ਨਵੇਂ ਪੱਤਰਕਾਰ ਉੱਠੇ, ਇਹਨਾਂ ਨੂੰ ਸਾਡੀ ਅਪੀਲ ਹੈ ਕਿ ਭਾਈਚਾਰਕ ਸਾਡੀ ਸਾਂਝ ਜਿਹੜੀ ਖਤਮ ਨਾ ਕੀਤੀ ਜਾਏ।
ਵੀਰ ਜੀ, ਇੱਕ ਬਹੁਤ ਵੱਡੀ ਗੱਲ ਹੈ ਜਿਹੜਾ ਕਿ ਜਦੋਂ ਇਨਸਾਨ ਜੰਮਦਾ ਉਦੋਂ ਨੰਗਾ ਹੁੰਦਾ, ਬਿਲਕੁਲ ਕਿਸੇ ਤਰ੍ਹਾਂ ਦਾ ਉਹਦੇ ਤਨ ਤੇ ਕੱਪੜਾ ਨਹੀਂ ਹੁੰਦਾ। ਲੇਕਿਨ ਇਹ ਜਿਹੜੀਆਂ ਜਾਤਾਂ ਪਾਤਾਂ ਉਹ ਇੱਥੇ ਆ ਕੇ ਬਣਦੀਆਂ ਨੇ, ਪਰ ਲੇਕਿਨ ਜਿਹੜੇ ਲੋਕ ਇੱਕ ਦੂਜੇ ਦੇ ਨਾਲ ਇਕੱਠੇ ਰਹਿੰਦੇ ਨੇ ਉਹਨਾਂ ਦੀ ਭਾਈਚਾਰਕ ਸਾਂਝ ਹੈ ਤੇ ਜਿੰਦੇ ਤੇ ਜਿੰਦੇ ਮਰਦੇ ਤੱਕ ਜਿਹੜੀ ਆ ਇਹ ਪਰਿਵਾਰਾਂ ਦੀ ਸਾਂਝ ਬਣੀ ਰਹਿੰਦੀ ਆ। ਪਰ ਜਿਹੜੀ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਉਹ ਬਹੁਤ ਹੀ ਮਾੜੀਆਂ ਮੰਦਭਾਗੀ ਗੱਲਾਂ ਜਿਹੜੀਆਂ ਕਿ ਇੱਕ ਦੂਜੇ ਭਾਈਚਾਰਕ ਸਾਂਝ ਨੂੰ ਤੋੜਨਾ ਜਾਂ ਰਾਜਨੀਤੀ ਕਰਨੀ, ਇਹ ਮੌਕਾ ਨਹੀਂ ਹੈਗਾ ਬਿਲਕੁਲ ਵੀ ਰਾਜਨੀਤੀ ਕਰਨ ਦਾ, ਕਿਸੇ ਤਰ੍ਹਾਂ ਦਾ ਕੋਈ ਇੱਕ ਦੂਜੇ 'ਚ ਪਾੜ ਪਾਉਣ ਦਾ। ਆਹ ਦੇਖੋ ਤੁਸੀਂ ਜਾਲ ਜਿਹੜਾ ਹੈ ਇਹ ਵੀਰਾਂ ਵੱਲੋਂ ਜਾਲ ਬਣਾਇਆ ਗਿਆ ਤੇ ਜਾਲ ਬਣਾ ਕੇ ਇਹ ਹੁਣ ਇਹ ਇੱਥੇ ਜਿਹੜਾ ਇਹ ਗੱਟਿਆਂ ਨੂੰ ਥੱਲੋਂ ਇਹ ਪਰੋਇਆ ਜਾਏਗਾ ਤਾਂ ਜੋ ਜਿਹੜੇ ਆ ਗੱਟੇ ਆ ਅੱਗੇ ਰੁੜ ਨਾ ਸਕਣ। ਤੇ ਜਿਹੜੇ ਨੌਜਵਾਨ ਆ ਦੇਖੋ ਤੁਸੀਂ ਪਾਣੀ ਦੇ ਵਿੱਚ ਵੜੇ ਹੋਏ ਨੇ ਤੇ ਉਹ ਜਿਹੜਾ ਤੇ ਉਹਨਾਂ ਨੂੰ ਜਿਹੜਾ ਇਹ ਪਾਣੀ ਦੇ ਵਿੱਚ ਇੱਕ ਠੰਡਾ ਪਾਣੀ ਹੈ, ਪਿੱਛੋਂ ਪਾਣੀ ਆ ਰਿਹਾ ਜਿਵੇਂ ਉਹਨਾਂ ਦੇ ਆਪਦੇ ਠੰਡ ਦੇ ਨਾਲ ਦੰਦ ਵੀ ਕੰਬਦੇ ਨੇ। ਲੇਕਿਨ ਇੱਥੇ ਆ ਤੁਸੀਂ ਦੇਖ ਸਕਦੇ ਹੋ ਵੀ ਇਹ ਜਾਲ ਹੈ ਜਿਹੜਾ ਹੁਣ ਜਾਲ ਪਾ ਕੇ ਇਸ ਬੰਨ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਾਣੀ ਸਾਡੇ ਖੜੇ ਖੜੇ ਹੀ ਜਿਹੜਾ ਕਿ ਇਸ ਪਾਸੇ ਨੂੰ ਹੋਰ ਥੋੜਾ ਜਿਹਾ ਆ ਚੁੱਕਾ ਹੈ। ਇਹ ਪਾਣੀ ਦਾ ਬਹਾਵ ਹੈ ਜਿਹੜਾ ਉਹ ਵੇਗ ਹੈ ਜਿਹੜਾ ਬਹੁਤ ਜ਼ਿਆਦਾ ਤੇਜ਼ ਹੋ ਚੁੱਕਾ ਹੈ ਤੇ ਤਾਂ ਜੋ ਜਿਹੜਾ ਕਿ ਇਸ ਮਸਲੇ ਨੂੰ ਹੱਲ ਕਰਨ ਵਾਸਤੇ ਲੋਕਾਂ ਦੀ ਅਪੀਲ ਹੈ ਕਿ ਵੱਧ ਤੋਂ ਵੱਧ ਗੱਟੇ ਆ ਵੱਡੇ ਤੋੜੇ ਤੇ ਮਿੱਟੀ ਇਸ ਚੀਜ਼ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ, ਜਿਹੜਾ ਇਸ ਚੀਜ਼ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਇਹ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ। ਇਹ ਪਾਣੀ ਦੇਖੋ ਤੁਸੀਂ ਇੱਧਰ ਨੂੰ ਵੱਧਦਾ ਜਾ ਰਿਹਾ। ਇੱਥੇ ਵੱਧ ਤੋਂ ਵੱਧ ਇੱਕ ਗੱਲ ਹੋਰ ਕਹੀ ਜਾ ਰਹੀ ਹੈ, ਜਿਹੜੇ ਕਿ ਕੱਲੀਆਂ ਫੋਟੋਆਂ ਖਿੱਚਣ ਵਾਲੇ ਜਾਂ ਆਪਦੀਆਂ ਸੈਲਫੀਆਂ ਲੈਣ ਵਾਸਤੇ ਜਾਂ ਸ਼ਰਾਰਤੀ ਬੰਦੇ ਜਿਹੜੇ ਆ ਜਾਂ ਇੱਕ ਦੂਜੇ 'ਚ ਮਤਭੇਦ ਕਰਨ ਵਾਲੇ ਬੰਦੇ, ਉਹ ਇੱਥੇ ਬਿਲਕੁਲ ਨਾ ਪਹੁੰਚਣ। ਲੋਕਾਂ ਵੱਲੋਂ ਇਹ ਖਾਸ ਤੌਰ ਤੇ ਜਿਹੜੀ ਆ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਤਰ੍ਹਾਂ ਦਾ ਕੋਈ ਵੀ ਬੰਦਾ ਜਿਹੜਾ ਸ਼ਰਾਰਤੀ ਬੰਦਾ ਨਾ ਇੱਥੇ ਪਹੁੰਚੇ। ਬਣਾਉਣ ਦੀ ਗੱਲ ਕਹੀ ਗਈ ਸੀ, ਲੇਕਿਨ ਨੋਜ ਉਹ ਪਾਸ ਭੇਜੀ ਜ਼ਰੂਰ ਗਈ ਲੇਕਿਨ ਬਣੀ ਨਹੀਂ। ਜੇ ਉਹ ਨੋਜ ਬਣੀ ਹੁੰਦੀ ਤੇ ਇੱਥੇ ਢਾਹ ਨਾ ਲੱਗਦੀ, ਇੱਥੇ ਲੋਕਾਂ ਦਾ ਨੁਕਸਾਨ ਨਾ ਹੁੰਦਾ। ਦੀਪਕ ਭਾਰਗੋ, E T V, Firozpur.
ਇਹ।